ਸਤਿ ਸ਼੍ਰੀ ਅਕਾਲ ਜੀ, ਪੰਜਾਬ ਟੀਵੀ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਰੁਖ ਕਰਦੇ ਹਾਂ ਇਸ ਵੇਲੇ ਦੇ ਬੁਲੇਟਿਨ ਵੱਲ। ਪੰਜਾਬ ਵਿੱਚ ਵੱਧਦੇ ਪ੍ਰਦੂਸ਼ਣ ਨੂੰ ਰੋਕਣ ਲਈ ਸਰਕਾਰ ਨੇ ਚੁੱਕਿਆ ਵੱਡਾ ਕਦਮ, ਬਾਲਣ ਪੈਦਾ ਕਰਨ ਲਈ ਮਿਲੇਗੀ ਪੰਜ ਕਰੋੜ ਦੀ ਸਬਸਿਡੀ। ਜਲੰਧਰ ਵਿੱਚ ਬਾਰ ਐਸੋਸੀਏਸ਼ਨ ਵੱਲੋਂ ਕੀਤੀ ਗਈ ਹੜਤਾਲ, ਲੁਧਿਆਣਾ ਵਿੱਚ ਵਕੀਲਾਂ ਤੇ ਕਾਰਵਾਈ ਤੋਂ ਬਾਅਦ ਵਿੱਢੀ ਸੰਘਰਸ਼ ਦੀ ਤਿਆਰੀ। ਰੱਖਿਆ ਮੰਤਰੀ ਰਾਜਨਾਥ ਸਿੰਘ ਪਹੁੰਚੇ ਜੰਮੂ ਕਸ਼ਮੀਰ, ਦੁਸ਼ਮਣਾਂ ਨੂੰ ਦਿੱਤੀ ਚੇਤਾਵਨੀ। ਜ਼ਹਿਰੀਲੀ ਸ਼ਰਾਬ ਮਾਮਲੇ ਤੇ ਵਿਧਾਇਕ ਸੁਖਪਾਲ ਖਹਿਰਾ ਨੇ ਕੈਬਨਿਟ ਮੰਤਰੀ ਤੋਂ ਮੰਗਿਆ ਅਸਤੀਫਾ, ਕਿਹਾ ਲੋਕਾਂ ਨੂੰ ਦੇਣਾ ਪਵੇਗਾ ਜਵਾਬ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਪੰਜਾਬ ਸਰਕਾਰ ਨੇ ਪ੍ਰਦੂਸ਼ਣ ਨੂੰ ਰੋਕਣ ਲਈ ਇੱਕ ਵੱਡਾ ਕਦਮ ਚੁੱਕਿਆ ਹੈ। ਸਰਕਾਰ ਨੇ ਕਿਹਾ ਹੈ ਕਿ ਪਰਾਲੀ ਦੀ ਵਰਤੋਂ ਕਰਕੇ ਬਾਲਣ ਪੈਦਾ ਕਰਨ ਵਾਲੇ ਉਦਯੋਗਾਂ ਨੂੰ ਪੰਜ ਕਰੋੜ ਰੁਪਏ ਤੱਕ ਦੀ ਸਬਸਿਡੀ ਦਿੱਤੀ ਜਾਵੇਗੀ। ਸਰਕਾਰ ਦੇ ਇਸ ਫੈਸਲੇ ਨਾਲ ਸੂਬੇ ਦੇ ਉਦਯੋਗ ਅਤੇ ਕਿਸਾਨ ਦੋਵਾਂ ਨੂੰ ਬਹੁਤ ਜ਼ਿਆਦਾ ਆਰਥਿਕ ਲਾਭ ਮਿਲੇਗਾ। ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸੌਂਦ ਨੇ ਇਸ ਕਦਮ ਬਾਰੇ ਇੱਕ ਵੀਡੀਓ ਵੀ ਜਾਰੀ ਕੀਤੀ ਹੈ। ਪੰਜਾਬ 'ਚ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਲਈ ਸਰਕਾਰ ਦੇ ਫੈਸਲੇ ਬਾਰੇ ਜਾਣਕਾਰੀ ਦਿੰਦੇ ਹੋਏ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸੌਂਦ ਨੇ ਕਿਹਾ ਕਿ ਹੁਣ ਪਰਾਲੀ ਦੀ ਵਰਤੋਂ ਉਦਯੋਗਾਂ ਲਈ ਬਾਲਣ ਪੈਦਾ ਕਰਨ ਲਈ ਕੀਤੀ ਜਾਵੇਗੀ। ਇਸ ਨਾਲ ਵਾਤਾਵਰਣ ਬਚੇਗਾ ਅਤੇ ਕਿਸਾਨ ਵੀ ਕਮਾਈ ਕਰਨਗੇ। ਉਦਯੋਗਾਂ ਨੂੰ ਪਰਾਲੀ ਆਧਾਰਿਤ ਬਾਇਲਰ ਲਗਾਉਣ ਤੇ ਭਾਰੀ ਸਬਸਿਡੀ ਮਿਲੇਗੀ।
ਇਹ ਜਿਹੜੀ ਪੈਡੀ ਸਟ੍ਰਾਅ ਹੈ, ਇਹ ਪੈਡੀ ਸਟ੍ਰਾਅ ਨੂੰ, ਪਰਾਲੀ ਨੂੰ ਤੁਸੀਂ ਆਪਣੇ ਬੋਇਲਰਾਂ 'ਚ ਵਰਤੋ। ਜੇ ਤੁਸੀਂ ਆਪਣੇ ਬੋਇਲਰਾਂ 'ਚ ਵਰਤੋਗੇ, ਇਹਦੇ ਦੋਹਰਾ ਫਾਇਦਾ ਕੀ ਹੋਊ? ਇੱਕ ਤਾਂ ਸਾਡੇ ਕਿਸਾਨਾਂ ਨੂੰ ਉਹਦੇ ਉਹਦਾ ਮੁੱਲ ਮਿਲਣਾ ਸ਼ੁਰੂ ਹੋ ਜਾਊਗਾ, ਉਹਦਾ ਪੈਸਾ ਮਿਲਣਾ ਸ਼ੁਰੂ ਹੋ ਜਾਊਗਾ। ਜਦੋਂ ਸਾਡੇ ਕਿਸਾਨਾਂ ਨੂੰ ਉਹਨਾਂ ਦੀ ਪੈਡੀ ਸਟ੍ਰਾਅ ਦਾ ਪੈਸਾ ਮਿਲਣਾ, ਪਰਾਲੀ ਦਾ ਪੈਸਾ ਮਿਲਣਾ ਸ਼ੁਰੂ ਹੋ ਜਾਊਗਾ, ਉਹ ਆਰਥਿਕ ਤੌਰ ਤੇ ਸਾਡੀ ਕਿਸਾਨੀ ਹੈ ਜਿਹੜੀ ਮਜ਼ਬੂਤ ਹੋਊਗੀ। ਦੂਸਰਾ, ਇਕਾਈਆਂ ਨੂੰ ਕੀ ਫਾਇਦਾ ਹੋਊਗਾ, ਇੰਡਸਟਰੀ ਨੂੰ ਕੀ ਫਾਇਦਾ ਹੋਊ ਇਹਦਾ? ਜਿਹੜਾ ਫਿਊਲ ਮਹਿੰਗੇ ਰੇਟਾਂ ਦੇ ਉੱਤੇ ਉਹ ਬਾਹਰੋਂ ਮੰਗਾਉਂਦੇ ਨੇ, ਹੋਰ ਸਟੇਟਾਂ ਤੋਂ ਮੰਗਾਉਂਦੇ ਨੇ, ਤਾਂ ਜਿਹੜੀ ਪਰਾਲੀ ਹੋਊਗੀ, ਜਦੋਂ ਪਰਾਲੀ ਨੂੰ ਆਪਾਂ ਆਪਣੇ ਘਰ ਦੇ ਫਿਊਲ ਨੂੰ ਜਦੋਂ ਅਸੀਂ ਬੋਇਲਰਾਂ ਦੇ ਵਿੱਚ ਯੂਜ਼ ਕਰਾਂਗੇ, ਤਾਂ ਉਹਨੂੰ ਉਤਸ਼ਾਹਤ ਕਰਨ ਲਈ ਅਸੀਂ ਇਹ ਫਿਰ ਇੱਕ ਸੱਠ ਕਰੋੜ ਰੁਪਏ ਦੀ ਜਾਣੀ ਕਿ ਸਬਸਿਡੀ ਦਾ ਜਿਹੜਾ ਪ੍ਰਾਵਧਾਨ ਰੱਖਿਆ। ਇਹਦੀਆਂ ਹੁਣ ਮੈਂ ਤੁਹਾਨੂੰ ਕੁਝ ਜਿਹੜੀਆਂ ਸੇਲੀਐਂਟ ਫੀਚਰ, ਇਹਦੇ ਜਿਹੜੇ ਮਤਲਬ ਕਿ ਸਭ ਤੋਂ ਕੀਮਤੀ ਜਿਹੜੇ ਇਹਦੇ ਨੁਕਤੇ ਨੇ, ਉਹ ਦੱਸਣ ਲੱਗੇ ਆ। ਨੰਬਰ ਇੱਕ, ਇਹ ਜਿਹੜੀ ਸਕੀਮ ਹੈ, ਇਹ ਸਕੀਮ ਪੁਰਾਣੀ ਇੰਡਸਟਰੀ ਤੇ, ਜਿਹੜੀ ਆਲਰੇਡੀ ਪੰਜਾਬ ਦੇ ਵਿੱਚ ਚੱਲਦੀ ਇੰਡਸਟਰੀ ਹੈ, ਕਿਤੇ ਕਿਸੇ ਵੀ ਸਮੇਂ ਤੋਂ ਚੱਲਦੀ ਇੰਡਸਟਰੀ ਆ ਰਹੀ ਹੋਵੇ, ਚਾਹੇ ਉਸ ਚੱਲਦੀ ਇੰਡਸਟਰੀ ਦੇ ਵਿੱਚ ਪੁਰਾਣਾ ਬੋਇਲਰ ਲੱਗਿਆ ਹੋਵੇ, ਚਾਹੇ ਉਸ ਚੱਲਦੀ ਇੰਡਸਟਰੀ ਨੇ ਨਵਾਂ ਬੋਇਲਰ ਲਾਣਾ ਹੋਵੇ, ਉਹਨਾਂ ਨੂੰ ਇੱਕ ਸੀ ਟੀ ਈ ਅਪਲਾਈ ਕਰਨਾ ਪਊਗਾ, consent to establish this paddy straw boiler.
ਗੌਰਤਲਬ ਹੈ ਕਿ ਪੰਜਾਬ ਸਰਕਾਰ ਨੇ ਇੱਕ ਨਵੀਂ ਪੂੰਜੀ ਸਬਸਿਡੀ ਸਕੀਮ ਸ਼ੁਰੂ ਕੀਤੀ ਹੈ। ਇਸ ਵਿੱਚ ਪ੍ਰਤੀ ਅੱਠ ਟੀ ਪੀ ਐਚ ਬਾਇਲਰ ਤੇ ਇੱਕ ਕਰੋੜ ਰੁਪਏ ਤੱਕ ਦੀ ਸਬਸਿਡੀ ਉਪਲਬਧ ਹੋਵੇਗੀ। ਇਸ ਨਾਲ ਪਰਾਲੀ ਸਾੜਨ ਨਾਲ ਹੋਣ ਵਾਲੇ ਪ੍ਰਦੂਸ਼ਣ ਨੂੰ ਰੋਕਿਆ ਜਾ ਸਕੇਗਾ। ਮਾਨ ਸਰਕਾਰ ਨੇ ਅਪੀਲ ਕੀਤੀ ਹੈ ਕਿ ਤੇਲ, ਕੋਲਾ ਜਾਂ ਹੋਰ ਬਾਇਓਮਾਸ ਤੇ ਚੱਲਣ ਵਾਲੇ ਉਦਯੋਗਾਂ ਨੂੰ ਤੁਰੰਤ ਇਸ ਯੋਜਨਾ ਦਾ ਲਾਭ ਉਠਾਉਣਾ ਚਾਹੀਦਾ ਹੈ। ਵਕੀਲਾਂ ਨੇ ਜਲੰਧਰ ਦੇ ਵਿੱਚ ਹੜਤਾਲ ਦਾ ਸੱਦਾ ਦਿੱਤਾ ਹੈ। ਦਰਅਸਲ ਵਕੀਲਾਂ ਨੇ ਲੁਧਿਆਣਾ ਦੇ ਵਿੱਚ ਆਪਣੇ ਖਿਲਾਫ ਦਰਜ ਕੀਤੇ ਗਏ ਮਾਮਲੇ ਨੂੰ ਲੈ ਕੇ ਪੰਜਾਬ ਭਰ ਵਿੱਚ ਹੜਤਾਲ ਦਾ ਐਲਾਨ ਕੀਤਾ। ਪ੍ਰਾਪਤ ਜਾਣਕਾਰੀ ਅਨੁਸਾਰ ਡੇਢ ਸੌ ਅਣਪਛਾਤੇ ਵਕੀਲਾਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਸੱਤ ਨਾਮੀ ਵਕੀਲ ਵੀ ਸ਼ਾਮਿਲ ਸਨ। ਗੌਰਤਲਬ ਹੈ ਕਿ ਇਸ ਦੌਰਾਨ ਬਾਰ ਐਸੋਸੀਏਸ਼ਨ ਦੇ ਵਕੀਲ ਰਾਜਕੁਮਾਰ ਭੱਲਾ ਨੇ ਕਿਹਾ ਕਿ ਵਕੀਲ ਅਦਾਲਤ ਵਿੱਚ ਲੋਕਾਂ ਨੂੰ ਇਨਸਾਫ ਪ੍ਰਦਾਨ ਕਰਦੇ ਨੇ, ਪਰ ਇੱਥੇ ਵਕੀਲਾਂ ਵਿਰੁੱਧ ਹੀ ਝੂਠੇ ਮਾਮਲੇ ਦਰਜ ਕੀਤੇ ਜਾ ਰਹੇ ਨੇ, ਜਿਸ ਕਾਰਨ ਗੁੱਸੇ ਵਿੱਚ ਵਕੀਲਾਂ ਨੇ ਹੜਤਾਲ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਅੱਜ ਨਿਆਂਪਾਲਿਕਾ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ। ਡੇਢ ਸੌ ਤੋਂ ਵੱਧ ਵਕੀਲਾਂ ਵਿਰੁੱਧ ਐਫ ਆਈ ਆਰ ਦਰਜ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹ ਘਟਨਾ ਲੁਧਿਆਣਾ ਦੇ ਵਕੀਲਾਂ ਨਾਲ ਵਾਪਰੀ ਹੈ, ਜਿਸ ਕਾਰਨ ਲੁਧਿਆਣਾ ਬਾਰ ਐਸੋਸੀਏਸ਼ਨ ਨੇ ਪੰਜਾਬ ਬੰਦ ਦਾ ਸੱਦਾ ਦਿੱਤਾ, ਜਿਸ ਕਾਰਨ ਜਲੰਧਰ ਬਾਰ ਐਸੋਸੀਏਸ਼ਨ ਲੁਧਿਆਣਾ ਬਾਰ ਐਸੋਸੀਏਸ਼ਨ ਦੇ ਨਾਲ ਖੜੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਵਕੀਲਾਂ ਨੂੰ ਇਨਸਾਫ ਦਿਵਾਉਣ ਲਈ ਸੰਘਰਸ਼ ਤੇਜ਼ ਕਰਨਾ ਪਿਆ ਜਾਂ ਕੋਈ ਹੋਰ ਫੈਸਲਾ ਲੈਣਾ ਪਿਆ ਤਾਂ ਵਕੀਲਾਂ ਦੇ ਨਾਲ ਖੜੇ ਹੋਣਗੇ। ਹੋਰ ਕੀ ਕਿਹਾ ਵਕੀਲਾਂ ਵੱਲੋਂ ਕੀਤੇ ਜਾ ਰਹੇ ਇਸ ਵਿਰੋਧ ਪ੍ਰਦਰਸ਼ਨ ਬਾਰੇ ਵਕੀਲ ਰਾਜਕੁਮਾਰ ਭੱਲਾ ਨੇ, ਆਓ ਦੇਖਦੇ ਹਾਂ।
ਅੱਜ ਪੰਜਾਬ ਦੀਆਂ ਸਾਰੀਆਂ ਅਦਾਲਤਾਂ ਬੰਦ ਹੋ ਗਈਆਂ ਨੇ। ਵਕੀਲਾਂ ਨੇ ਕੰਮਕਾਜ ਤੋਂ ਹੜਤਾਲ ਕੀਤੀ ਹੋਈ ਹੈ। ਵਿਸ਼ਾ ਇਹ ਵੇ ਕਿ ਪਿਛਲੇ ਦਿਨੀ ਲੁਧਿਆਣਾ ਵਿਖੇ ਕਚਹਿਰੀਆਂ ਦੇ ਵਿੱਚ ਕੋਈ ਵਕੀਲਾਂ ਦਾ ਤੇ ਮੁਲਾਜ਼ਮਾਂ ਦਾ ਝਗੜਾ ਹੋ ਗਿਆ ਔਰ ਮੁਲਾਜ਼ਮਾਂ ਨੇ ਵਕੀਲਾਂ ਦੇ ਉੱਤੇ ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ, ਜਿਸ ਦੇ ਮੁਤਾਬਕ ਵਕੀਲਾਂ ਨੇ ਉਹਨਾਂ ਖਿਲਾਫ ਐਫ ਆਈ ਆਰ ਰਜਿਸਟਰ ਕਰਾ ਦਿੱਤੀ। ਲੇਕਿਨ ਉਸ ਤੋਂ ਅਗਲੇ ਦਿਨ ਉੱਥੋਂ ਦੇ ਜੱਜ ਸਾਹਿਬ ਨੇ ਮਿਲ ਕੇ ਉਹਨਾਂ ਨੇ ਰਲ ਕੇ ਤਕਰੀਬਨ ਦੋ ਸੌ ਵਕੀਲਾਂ ਦੇ ਖਿਲਾਫ ਇੱਕ ਝੂਠਾ ਔਰ ਗਲਤ ਮੁਕੱਦਮਾ ਦਰਜ ਕਰਾ ਦਿੱਤਾ, ਜਿਹਦੇ ਨਾਲ ਇਕੱਲੇ ਲੁਧਿਆਣਾ ਦੇ ਵਕੀਲਾਂ ਦੇ ਵਿੱਚ ਹੀ ਰੋਸ਼ ਨਹੀਂ, ਸਾਰੇ ਪੰਜਾਬ ਦੇ ਵਕੀਲਾਂ ਦੇ ਵਿੱਚ ਰੋਸ਼ ਹੈ, ਕਿਉਂਕਿ ਅਸੀਂ ਤਾਂ ਲੋਕਾਂ ਨੂੰ ਜਸਟਿਸ ਦਿਵਾਉਣ ਵਾਸਤੇ ਅਸੀਂ ਅਦਾਲਤਾਂ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਔਰ ਸਾਨੂੰ ਖੁਦ ਦੇ ਉੱਤੇ ਜੇ ਧੱਕਾ ਹੋ ਜਾਏ, ਉਹ ਵਕੀਲ ਕਦੀ ਵੀ ਬਰਦਾਸ਼ਤ ਨਹੀਂ ਕਰੇਗੀ। ਵਕੀਲ ਕੌਮ ਹਮੇਸ਼ਾ ਹੀ ਐਡਮਿਨਿਸਟ੍ਰੇਸ਼ਨ ਦੇ ਨਾਲ ਖੜੀ ਰਹਿੰਦੀ ਹੈ, ਲੇਕਿਨ ਜੇ ਕੋਈ ਸਾਡੇ ਖਿਲਾਫ ਕੋਈ ਇਸ ਤਰ੍ਹਾਂ ਦੇ ਝੂਠੇ ਮੁਕੱਦਮੇ ਹੋਣਗੇ, ਅਸੀਂ ਉਹਨਾਂ ਨੂੰ ਬਿਲਕੁਲ ਪ੍ਰੋਟੈਸਟ ਕਰਾਂਗੇ। ਔਰ ਇਸ ਪ੍ਰੋਟੈਸਟ ਦੇ ਵਜ੍ਹੇ ਅੱਜ ਸਾਰੇ ਪੰਜਾਬ ਦੇ ਵਕੀਲ ਹੜਤਾਲ ਤੇ ਨੇ ਔਰ ਜਲੰਧਰ ਬਾਰ ਐਸੋਸੀਏਸ਼ਨ ਨੇ ਵੀ ਉਹਨਾਂ ਦੀ ਕਾਲ ਦੇ ਉੱਤੇ ਅੱਜ ਜਲੰਧਰ ਕਚਹਿਰੀਆਂ ਬੰਦ ਕੀਤੀਆਂ ਨੇ ਔਰ ਸਾਰੇ ਵਕੀਲ ਜਿਹੜੇ ਨੇ ਡੈਮੋਸਟ੍ਰੇਟ ਕਰ।
ਮੁਲਾਜ਼ਮਾਂ ਦੀ ਗੱਲ ਕਰੀਏ, ਮੁਲਾਜ਼ਮ ਕੌਣ ਸੀਗੇ, ਕਿਹੜੇ ਅਧਿਕਾਰੀ?
ਉੱਥੋਂ ਦੇ ਅਦਾਲਤ ਦੇ ਨਾਜ਼ਰ ਤੇ ਉੱਥੋਂ ਦੇ ਜਿਹੜੇ ਪਿਆਦੇ ਸੀ, ਉਹਨਾਂ ਨੇ ਵਕੀਲ ਸਾਹਿਬ ਦੀ ਉੱਥੇ ਪੱਗ ਲਾਹ ਦਿੱਤੀ ਤੇ ਉਹਨਾਂ ਨੂੰ ਮਾਰ ਕੁਟਾਈ ਕੀਤੀ। ਔਰ ਇਸ ਰੋਸ਼ ਦੇ ਵਜ੍ਹੇ ਫਿਰ ਸਾਰੇ ਉੱਥੋਂ ਲੁਧਿਆਣਾ ਬਾਰ ਵੀ ਹੜਤਾਲ ਤੇ ਵੇ ਤੇ ਉਹਨਾਂ ਨੇ ਸਾਰੇ ਪੰਜਾਬ ਦੀਆਂ ਹੜ ਨੂੰ ਵਕੀਲਾਂ ਨੂੰ ਇਸ ਗੱਲ ਲਈ ਅੱਜ ਕਾਲ ਕੀਤੀ ਹੈ ਕਿ ਸਾਰੇ ਵਕੀਲ ਜਿਹੜੇ ਅੱਜ ਹੜਤਾਲ ਤੇ ਰਹਿਣ। ਤੋਂ ਇਸ ਪ੍ਰੋਟੈਸਟ ਦੇ ਵਿੱਚ ਅੱਜ ਅਸੀਂ ਸਾਰੇ ਇਕੱਠੇ।
ਵਕੀਲ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਨਗਰ ਦੇ ਕਰਮਚਾਰੀਆਂ ਦੀ ਵਕੀਲ ਨਾਲ ਲੜਾਈ ਹੋਈ ਸੀ, ਜਿਸ ਤੋਂ ਬਾਅਦ ਵਕੀਲ ਨੇ ਕਰਮਚਾਰੀਆਂ ਵਿਰੁੱਧ ਕੇਸ ਦਾਇਰ ਕੀਤਾ ਸੀ।
ਅਗਲੇ ਦਿਨ ਮਾਣਯੋਗ ਜੱਜ ਵੱਲੋਂ ਡੇਢ ਸੌ ਤੋਂ ਵੱਧ ਵਕੀਲਾਂ ਵਿਰੁੱਧ ਕੇਸ ਦਾਇਰ ਕੀਤਾ ਗਿਆ। ਉਹ ਕਹਿੰਦੇ ਹਨ ਕਿ ਲੁਧਿਆਣਾ ਦੇ ਵਕੀਲਾਂ ਦੇ ਸੱਦੇ ਤੇ ਅੱਜ ਜਲੰਧਰ ਦੀ ਅਦਾਲਤ ਬੰਦ ਕੀਤੀ ਗਈ ਹੈ। ਜੇਕਰ ਲੁਧਿਆਣਾ ਬਾਰ ਐਸੋਸੀਏਸ਼ਨ ਕੱਲ੍ਹ ਵੀ ਬੰਦ ਦਾ ਸੱਦਾ ਦਿੰਦੀ ਹੈ ਤਾਂ ਕੱਲ੍ਹ ਵੀ ਅਦਾਲਤ ਬੰਦ ਹੋਵੇਗੀ। ਭਾਰਤ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਇਹ ਸਵਾਲ ਅੱਜ ਉਠਾਇਆ ਕਿ ਕੀ ਪਾਕਿਸਤਾਨ ਦੇ ਹੱਥਾਂ ਵਿੱਚ ਪਰਮਾਣੂ ਹਥਿਆਰ ਸੁਰੱਖਿਅਤ ਹਨ। ਉਹਨਾਂ ਨੇ ਮੰਗ ਕੀਤੀ ਹੈ ਕਿ ਅੰਤਰਰਾਸ਼ਟਰੀ ਪਰਮਾਣੂ ਊਰਜਾ ਏਜੰਸੀ ਪਾਕਿਸਤਾਨ ਦੇ ਪਰਮਾਣੂ ਹਥਿਆਰਾਂ ਨੂੰ ਆਪਣੀ ਨਿਗਰਾਨੀ ਹੇਠ ਲਵੇ। ਆਪਰੇਸ਼ਨ ਸਿੰਦੂਰ ਤੋਂ ਬਾਅਦ ਜੰਮੂ ਕਸ਼ਮੀਰ ਦੇ ਆਪਣੇ ਪਹਿਲੇ ਦੌਰੇ ਤੇ ਸ਼੍ਰੀਨਗਰ ਵਿੱਚ ਜਵਾਨਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਇਸ ਆਪਰੇਸ਼ਨ ਨੇ ਅੱਤਵਾਦੀ ਸੰਗਠਨਾਂ ਅਤੇ ਪਾਕਿਸਤਾਨ ਵਿੱਚ ਉਹਨਾਂ ਦੇ ਆਕਾਵਾਂ ਨੂੰ ਸਪਸ਼ਟ ਕਰ ਦਿੱਤਾ ਹੈ ਕਿ ਉਹਨਾਂ ਨੂੰ ਆਪਣੇ ਆਪ ਨੂੰ ਕਿਤੇ ਵੀ ਸੁਰੱਖਿਅਤ ਨਹੀਂ ਸਮਝਣਾ ਚਾਹੀਦਾ। ਆਪਰੇਸ਼ਨ ਸਿੰਦੂਰ ਭਾਰਤ ਦੁਆਰਾ ਆਪਣੇ ਇਤਿਹਾਸ ਵਿੱਚ ਅੱਤਵਾਦ ਵਿਰੁੱਧ ਸ਼ੁਰੂ ਕੀਤੀ ਗਈ ਸਭ ਤੋਂ ਵੱਡੀ ਕਾਰਵਾਈ ਹੈ, ਇਹ ਕਹਿਣਾ ਸੀ ਰੱਖਿਆ ਮੰਤਰੀ ਰਾਜਨਾਥ ਸਿੰਘ ਦਾ। ਉਹਨਾਂ ਨੇ ਕਿਹਾ ਕਿ ਪਿਛਲੇ ਪੈਂਤੀ ਤੋਂ ਚਾਲੀ ਸਾਲਾਂ ਤੋਂ ਭਾਰਤ ਸਰਹੱਦ ਪਾਰ ਤੋਂ ਕੀਤੇ ਜਾ ਰਹੇ ਅੱਤਵਾਦ ਦਾ ਸਾਹਮਣਾ ਕਰ ਰਿਹਾ ਹੈ। ਅੱਜ ਭਾਰਤ ਨੇ ਪੂਰੀ ਦੁਨੀਆ ਨੂੰ ਸਪਸ਼ਟ ਕਰ ਦਿੱਤਾ ਹੈ ਕਿ ਅਸੀਂ ਅੱਤਵਾਦ ਵਿਰੁੱਧ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਪਹਿਲਗਾਮ ਵਿੱਚ ਅੱਤਵਾਦੀ ਘਟਨਾ ਨੂੰ ਅੰਜਾਮ ਦੇ ਕੇ ਭਾਰਤ ਨੂੰ ਨੁਕਸਾਨ ਪਹੁੰਚਾਉਣ ਅਤੇ ਭਾਰਤ ਦੀ ਸਮਾਜਿਕ ਏਕਤਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਨੇ ਭਾਰਤ ਦੇ ਮੱਥੇ ਤੇ ਹਮਲਾ ਕੀਤਾ, ਅਸੀਂ ਉਹਨਾਂ ਦੀ ਛਾਤੀ ਤੇ ਜ਼ਖਮ ਦਿੱਤੇ। ਪਾਕਿਸਤਾਨ ਦੇ ਜ਼ਖਮਾਂ ਨੂੰ ਭਰਨ ਦਾ ਇੱਕੋ ਇੱਕ ਤਰੀਕਾ ਹੈ ਕਿ ਉਹ ਭਾਰਤ ਵਿਰੋਧੀ ਅਤੇ ਅੱਤਵਾਦੀ ਸੰਗਠਨਾਂ ਨੂੰ ਪਨਾਹ ਦੇਣਾ ਬੰਦ ਕਰੇ। ਹੋਰ ਕੀ ਕਿਹਾ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ, ਆਓ ਦੇਖਦੇ ਹਾਂ।
ऑपरेशन सिंदूर आतंकवाद के खिलाफ भारत द्वारा चलाई गई अब तक के इतिहास की, मैं मानता हूं, यह सबसे बड़ी कार्रवाई है। पैंतीस चालीस वर्षों से भारत सरहद पार से चलाए जा रही आतंकवाद का सामना कर रहा है। आज भारत ने पूरी दुनिया को यह साफ कर दिया है, यह स्पष्ट कर दिया है कि आतंकवाद के खिलाफ हम किसी भी हद तक जा सकते हैं। साथियों, आतंकवादियों ने पहलगाम में आतंकवादी घटना को अंजाम देकर भारत के मस्तक पर चोट पहुंचाने की कोशिश की है। भारत की सामाजिक एकता को तोड़ने का भी प्रयास किया गया है। उन्होंने भारत के माथे पर वार किया, हमने उनकी छाती पर वार किया है और छाती पर घाव किया है। पाकिस्तान के जख्मों का इलाज इसी बात में है कि वह भारत विरोधी और आतंकवादी संगठनों को पनाह देना बंद करे और अपनी जमीन का इस्तेमाल भारत के खिलाफ किसी भी सूरत में न होने दे। साथियों, आपको याद होगा कि लगभग इक्कीस साल पहले स्वर्गीय अटल बिहारी वाजपेयी जी के सामने इसी पाकिस्तान ने इस्लामाबाद में डिक्लेरेशन किया था कि अब उनकी धरती से आतंकवाद एक्सपोर्ट नहीं किया जाएगा।
मगर पाकिस्तान ने भारत को धोखा दिया है, पाकिस्तान ने भारत को छला है और आज भी वह धोखा दे रहा है। इसका खामियाजा अब उसको भारी कीमत करके भुगतना पड़ा है और यह कीमत यदि आतंकवादी वारदातें चलती रही तो लगातार यह बढ़ने ही वाली।
ਉਹਨਾਂ ਕਿਹਾ ਕਿ ਮੈਂ ਪੂਰੀ ਦੁਨੀਆ ਦੇ ਸਾਹਮਣੇ ਇੱਕ ਸਵਾਲ ਉਠਾਉਣਾ ਚਾਹੁੰਦਾ ਹਾਂ ਕਿ ਕੀ ਪਾਕਿਸਤਾਨ ਵਰਗੇ ਗੈਰ ਜ਼ਿੰਮੇਵਾਰ ਅਤੇ ਅਸੱਭਿਅਕ ਦੇਸ਼ ਦੇ ਹੱਥਾਂ ਵਿੱਚ ਪਰਮਾਣੂ ਹਥਿਆਰ ਸੁਰੱਖਿਅਤ ਹਨ? ਉਹਨਾਂ ਮੰਗ ਕੀਤੀ ਕਿ ਅੰਤਰਰਾਸ਼ਟਰੀ ਪਰਮਾਣੂ ਊਰਜਾ ਏਜੰਸੀ ਨੂੰ ਪਾਕਿਸਤਾਨ ਦੇ ਪਰਮਾਣੂ ਹਥਿਆਰਾਂ ਦੀ ਨਿਗਰਾਨੀ ਕਰਨੀ ਚਾਹੀਦੀ ਹੈ। ਪੰਜਾਬ ਵਿੱਚ ਬੀਤੇ ਦਿਨ ਜ਼ਹਿਰੀਲੀ ਸ਼ਰਾਬ ਨਾਲ ਮਰਨ ਵਾਲਿਆਂ ਦੇ ਮੁੱਦੇ ਉੱਪਰ ਗੱਲਬਾਤ ਕਰਦੇ ਹੋਏ ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਵੱਲੋਂ ਜਿੱਥੇ ਇੱਕ ਪਾਸੇ ਇਸ ਵਿਸ਼ੇ ਤੇ ਚਿੰਤਾ ਜ਼ਾਹਿਰ ਕੀਤੀ ਗਈ ਹੈ, ਉੱਥੇ ਹੀ ਦੂਜੇ ਪਾਸੇ ਸੂਬਾ ਸਰਕਾਰ ਨੂੰ ਇਸ ਮੁੱਦੇ ਤੇ ਨਿਸ਼ਾਨੇ ਤੇ ਲਿਆ ਗਿਆ ਹੈ। ਪੰਜਾਬ ਭਰ ਵਿੱਚ ਹੋਈਆਂ ਘਟਨਾਵਾਂ ਦਾ ਵੇਰਵਾ ਦਿੰਦੇ ਹੋਏ ਸੁਖਪਾਲ ਖਹਿਰਾ ਨੇ ਵਿੱਤ ਮੰਤਰੀ ਨੂੰ ਦੋਸ਼ਾਂ ਦੇ ਘੇਰੇ ਵਿੱਚ ਲਿਆ। ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਨੇ ਬੀਤੇ ਦਿਨੀ ਪੰਜਾਬ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਤੇ ਗੱਲ ਕਰਦੇ ਹੋਏ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ੇ ਵਿਰੁੱਧ ਉੱਪਰ ਤਿੱਖੇ ਤੰਜ ਕਸੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਬੀਤੇ ਦਿਨੀ ਚਿੱਟੇ ਨਾਲ ਫੜੀ ਗਈ ਪੁਲਿਸ ਕਾਂਸਟੇਬਲ ਦੇ ਮਸਲੇ ਉੱਪਰ ਵੀ ਸਰਕਾਰ ਵੱਲੋਂ ਕੋਈ ਸਖਤ ਕਾਰਵਾਈ ਨਾ ਕਰਨ ਦੇ ਦੋਸ਼ ਲਗਾਏ ਹਨ। ਹੋਰ ਕੀ ਕੁਝ ਕਹਿੰਦੇ ਨਜ਼ਰ ਆਏ ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ, ਇਸ ਪੂਰੇ ਮੁੱਦੇ ਨੂੰ ਲੈ ਕੇ ਆਓ ਇੱਕ ਨਜ਼ਰ ਮਾਰਦੇ ਹਾਂ।
ਨਸ਼ੇ ਦੀ ਤਸਕਰੀ ਚੱਲਦੀ ਆ ਜਾਂ ਕੋਈ ਵੀ ਮਾਫੀਆ ਆਪਰੇਟ ਕਰਦਾ ਪੰਜਾਬ ਦੇ ਵਿੱਚ, ਤੁਹਾਡਾ ਕੀ ਖਿਆਲ ਹੈ ਕਿ ਕੋਈ ਸਿਪਾਹੀ ਤੇ ਥਾਣੇਦਾਰ ਤੇ ਹੌਲਦਾਰ ਕਰਦੇ ਨੇ? ਇਹ ਤਾਂ ਬਕਾਇਦਾ ਤੌਰ ਤੇ ਉੱਤੋਂ ਪੁਸ਼ਤ ਪਨਾਹੀ ਆ, ਪ੍ਰੋਟੈਕਸ਼ਨ ਆ, ਪੈਸਾ ਜਾਂਦਾ, ਹਫਤੇ ਜਾਂਦੇ, ਮਹੀਨੇ ਜਾਂਦੇ ਨੇ। ਔਰ ਭਗਵੰਤ ਮਾਨ, ਮੈਂ ਗਿਆ ਜਦੋਂ ਮੌਕੇ ਤੇ ਗਿਆ, ਭਗਵੰਤ ਮਾਨ ਦੀ ਸਟੇਟਮੈਂਟ ਮੈਂ ਸੁਣੀ, ਇਹ ਮੌਤਾਂ ਨਹੀਂ ਗੀਆਂ, ਇਹ ਕਤਲ ਨੇ। ਤੇ ਭਗਵੰਤ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੇ ਜੇ ਕਤਲ ਆ ਤੇ ਕਾਰਵਾਈ ਕੀ ਕੀਤੀ ਇਹਨਾਂ ਦੇ ਖਿਲਾਫ, ਦੱਸਿਓ ਜ਼ਰਾ। ਕੀ ਤਿੰਨ ਸੌ ਦੋ ਦੇ ਤਹਿਤ ਮੁਕੱਦਮੇ ਦਰਜ ਕੀਤੇ ਗੁਨਾਹਗਾਰਾਂ ਦੇ ਖਿਲਾਫ? ਪਹਿਲੀ ਗੱਲ, ਦਸ ਵਿਅਕਤੀ ਫੜੇ ਨੇ, ਕੋਈ ਛੋਟੇ ਮੋਟੇ, ਉਹ ਜਿਹਨੂੰ ਪੰਜਾਬੀ ਕਹਿੰਦੇ ਲੱਲੀ ਛੱਲੀ, ਕੋਈ ਵਿਚਾਰੇ ਜਿਹੜੇ ਹੋਣਗੇ ਆ ਕਰਿੰਦੇ ਟਾਈਪ, ਵੱਡਾ ਆਦਮੀ ਕੋਈ ਨਹੀਂ ਫੜਿਆ ਗਿਆ। ਅੱਛਾ, ਪੁਲਿਸ ਦੇ ਖਿਲਾਫ ਕੀ ਐਕਸ਼ਨ ਹੋਇਆ ਜੀ? ਇੱਕ ਥਾਣੇਦਾਰ ਸਸਪੈਂਡ ਕਰਤਾ ਜੀ ਮਜੀਠੇ ਦਾ, ਇੱਕ ਡੀਐਸਪੀ ਸਸਪੈਂਡ ਕਰਤਾ। ਤੁਹਾਡਾ ਕੀ ਖਿਆਲ ਹੈ ਕਿ ਜਿਹੜਾ ਇਹ ਮਾਫੀਆ ਆਪਰੇਟ ਕਰਦਾ ਸਾਰੀ ਸਟੇਟ ਵਿੱਚ, ਉਹ ਇਕੱਲਾ ਇੱਕ ਥਾਣੇਦਾਰ ਤੇ ਡੀਐਸਪੀ ਦੀ ਉਹਦਾ ਕੜੀ ਹੈ? ਉਹਦੀ ਤਾਂ ਕੜੀ ਚੰਡੀਗੜ੍ਹ ਤੱਕ ਹੈ। ਅੱਛਾ, ਹਰਪਾਲ ਚੀਮੇ ਨੂੰ ਮੈਂ ਪੁੱਛਣਾ ਚਾਹੁੰਦਾ, ਕੋਈ ਸ਼ਰਮ ਹਯਾ ਹੈ ਮਾੜੀ ਮੋਟੀ ਕੋਈ ਤੁਹਾਡੇ 'ਚ? ਕੋਈ ਕੋਈ ਨੈਤਿਕਤਾ ਬਚੀ ਆ ਮਾੜੀ ਮੋਟੀ ਕੋਈ? ਮਤਲਬ ਤੇਰੇ ਰਾਜ ਵਿੱਚ ਚਾਰ ਸ਼ਰਾਬ ਘੁੱਟ ਦੇ ਵੱਡੀਆਂ ਟ੍ਰੈਜਡੀਜ਼ ਹੋਈਆਂ ਔਰ ਇੱਕੀ ਇੱਕੀ, ਤੇਈ ਤੇਈ, ਪੱਚੀ ਪੱਚੀ ਬੰਦੇ ਮਰੇ ਨੇ ਮਤਲਬ, ਔਰ ਡਿਪਾਰਟਮੈਂਟ ਐਕਸਾਈਜ਼ ਐਂਡ ਟੈਕਸੇਸ਼ਨ ਇਸ ਮਿਨਿਸਟਰ ਦਾ ਵਾ। ਕੀ ਕੋਈ ਸੋਚਿਆ ਕਦੀ ਕਿ ਮੈਂ ਕੋਈ ਲੋਕਾਂ ਨੂੰ ਜਾ ਕੇ ਜਵਾਬ ਦਿਆਂ, ਕੋਈ ਅਸਤੀਫਾ ਦਿਆਂ, ਕੋਈ ਮਾਫੀ ਮੰਗਾਂ?
ਤਾਂ ਵਿਧਾਇਕ ਸੁਖਪਾਲ ਖਹਿਰਾ ਨੇ ਕੈਬਨਿਟ ਮੰਤਰੀ ਹਰਪਾਲ ਚੀਮਾ ਨੂੰ ਪੰਜਾਬ ਵਿੱਚ ਹੋਈਆਂ ਮੌਤਾਂ ਉੱਪਰ ਲੋਕਾਂ ਤੋਂ ਮਾਫੀ ਮੰਗਣ ਅਤੇ ਅਸਤੀਫਾ ਦੇਣ ਦੀ ਗੱਲ ਕਹੀ ਹੈ ਅਤੇ ਉਹਨਾਂ ਨੂੰ ਅਜਿਹੀਆਂ ਘਟਨਾਵਾਂ ਦਾ ਦੋਸ਼ੀ ਠਹਿਰਾਇਆ ਹੈ। ਇਸ ਉੱਪਰ ਹੁਣ ਕੈਬਨਿਟ ਮੰਤਰੀ ਕੀ ਜਵਾਬ ਦਿੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਗੁਰਦਾਸਪੁਰ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਇਲਾਕੇ ਦੇ ਵਿੱਚ ਦੋ ਨੌਜਵਾਨਾਂ ਨੂੰ ਨਸ਼ੇ ਲਾਉਣ ਵਾਲਿਆਂ ਅਤੇ ਇਲਾਕੇ ਵਿੱਚ ਨਸ਼ੇ ਦੀ ਸਪਲਾਈ ਕਰਨ ਵਾਲੇ ਤਸਕਰਾਂ ਦੀਆਂ ਨਜਾਇਜ਼ ਉਸਾਰੀਆਂ ਉੱਪਰ ਗੁਰਦਾਸਪੁਰ ਅਤੇ ਪੁਲਿਸ ਵੱਲੋਂ ਸਾਂਝੀ ਕਾਰਵਾਈ ਕਰਦੇ ਹੋਏ ਪੀਲਾ ਪੰਜਾ ਚਲਾਇਆ ਗਿਆ ਹੈ। ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਅੱਜ ਪਚੱਤਰਵੇਂ ਦਿਨ ਵਿੱਚ ਦਾਖਲ ਹੋ ਚੁੱਕੀ ਹੈ ਅਤੇ ਪੰਜਾਬ ਪੁਲਿਸ ਵੱਲੋਂ ਹਾਲੇ ਵੀ ਪੰਜਾਬ ਦੇ ਵਿੱਚ ਨਸ਼ੇ ਦੀ ਤਸਕਰੀ ਕਰਨ ਵਾਲੇ ਨਸ਼ਾ ਤਸਕਰਾਂ ਉੱਪਰ ਸਖਤ ਕਾਰਵਾਈ ਨਿਰੰਤਰ ਜਾਰੀ ਹੈ। ਇਸੇ ਲੜੀ ਤਹਿਤ ਅੱਜ ਗੁਰਦਾਸਪੁਰ ਵਿੱਚ ਐਸਪੀ ਗੁਰਦਾਸਪੁਰ ਅਤੇ ਪ੍ਰਸ਼ਾਸਨ ਵੱਲੋਂ ਸਖਤ ਕਾਰਵਾਈ ਕਰਦੇ ਹੋਏ ਪਿੰਡ ਡੇਰਾ ਸੰਤ ਸੀ ਵਿੱਚ ਦੋ ਨਸ਼ਾ ਤਸਕਰਾਂ ਦੇ ਘਰਾਂ ਤੇ ਕਾਰਵਾਈ ਕੀਤੀ ਗਈ ਹੈ। ਜਿੱਥੇ ਪ੍ਰਸ਼ਾਸਨ ਵੱਲੋਂ ਇਹਨਾਂ ਘਰਾਂ ਉੱਪਰ ਪੀਲਾ ਪੰਜਾ ਚਲਾਇਆ ਗਿਆ ਹੈ, ਉੱਥੇ ਹੀ ਸੁਰੱਖਿਆ ਲਈ ਪਹੁੰਚੀ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਪਿੰਡ ਵਿੱਚ ਦੋ ਨਸ਼ਾ ਤਸਕਰ ਹਨ, ਜਿਨ੍ਹਾਂ ਦੇ ਘਰਾਂ ਉੱਪਰ ਇਹ ਕਾਰਵਾਈ ਕੀਤੀ ਗਈ ਹੈ। ਇਹਨਾਂ ਵਿੱਚੋਂ ਇੱਕ ਉੱਪਰ ਦਸ ਮਾਮਲੇ ਐਨਡੀਪੀਐਸ ਦੇ ਅਤੇ ਦੂਸਰੇ ਉੱਪਰ ਬਾਰਾਂ ਮਾਮਲੇ ਐਨਡੀਪੀਐਸ ਦੇ ਦਰਜ ਹਨ। ਹੋਰ ਕੀ ਜਾਣਕਾਰੀ ਦਿੱਤੀ ਪੁਲਿਸ ਪ੍ਰਸ਼ਾਸਨ ਨੇ, ਆਓ ਦੇਖਦੇ ਹਾਂ।
ਅ, ਮਾਨਯੋਗ ਸੀਐਮ ਸਾਹਿਬ ਪੰਜਾਬ ਅਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਹੈਗਾ, ਉਹਦੇ ਅ, ਉਹਦੇ ਇਨੀਸ਼ੀਏਟਿਵ ਦੇ ਅ, ਅੰਤਰਗਤ ਅੱਜ ਜਿਹੜਾ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜੀ ਅ, ਅ, ਪੁਲਿਸ ਹੈਲਪ ਲਈ ਜਿਹੜਾ ਹੈਗਾ ਸਾਨੂੰ ਲੈਟਰ ਪ੍ਰਾਪਤ ਹੋਇਆ ਸੀ, ਉਸੀ ਉਸੀ ਦੇ ਕਰਕੇ ਅੱਜ ਜਿਹੜਾ ਪਿੰਡ ਹੈਗਾ ਡੇਰਾ ਸਾਂਸੀਆ, ਉੱਥੇ ਅਸੀਂ ਜਿਹੜਾ ਹੈਗਾ ਪੁਲਿਸ ਹੈਲਪ ਪ੍ਰੋਵਾਈਡ ਕਰ ਰਹੇ ਹੈਗੇ। ਅ, ਜਦੋਂ ਇਸੀ ਇਹਦਾ ਬੈਕਗ੍ਰਾਉਂਡ ਅਸੀਂ ਚੈੱਕ ਕੀਤਾ ਤਾਂ ਪਾਇਆ ਇਹਦੇ 'ਚ ਇੱਕ ਜਿਹੜਾ ਹੈਗਾ ਅ, ਜਿਹੜੇ ਦੋ ਡਰੱਗ ਸਮਗਲਰ ਹੈਗੇ, ਜਿਹਦੇ 'ਚ ਇੱਕ ਦਾ ਬਲਜਿੰਦਰ ਹੈਗਾ, ਉਹਦੇ ਖਿਲਾਫ ਦਸ ਪਰਚੇ ਐਨਡੀਪੀਐਸ ਦੇ ਦਰਜ ਹੈਗੇ, ਦੂਜਾ ਲਖਵਿੰਦਰ ਹੈਗਾ, ਇਹਦੇ ਖਿਲਾਫ ਬਾਰਾਂ ਪਰਚੇ ਐਨਡੀਪੀਐਸ ਦੇ ਦਰਜ ਹੈਗੇ। ਤਾਂ ਅਸੀਂ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਅਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਅਸਿਸਟ ਕਰਨ ਵਾਸਤੇ ਅੱਜ ਇੱਥੇ ਮੌਜੂਦ ਹੈਗੇ। ਸਾ- ਸਾਡੇ ਵੱਲੋਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਲਈ ਜਿਹੜਾ ਹੈਗਾ ਪ੍ਰੋਪਰ ਜਿਹੜਾ ਹੈਗਾ ਪੁਲਿਸ ਬਲ ਅਲੋਂਗ ਵਿਦ ਡਿਊਟੀ ਮੈਜਿਸਟ੍ਰੇਟ ਬਾਕੀ ਸਾਰੇ ਤੈਨਾਤ ਹੈ ਜੀ।
ਸੂਬਾ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਅੱਜ ਪਚੱਤਰਵੇਂ ਦਿਨ ਵਿੱਚ ਦਾਖਲ ਹੋ ਗਈ ਹੈ ਤੇ ਹਾਲੇ ਵੀ ਨਸ਼ੇ ਨਾਲ ਯੁੱਧ ਖਤਮ ਨਹੀਂ ਹੋਇਆ। ਦੂਜੇ ਪਾਸੇ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਮਰਨ ਵਾਲਿਆਂ ਦੀ ਗਿਣਤੀ ਵੀਹ ਤੋਂ ਉੱਪਰ ਜਾ ਚੁੱਕੀ ਹੈ ਤੇ ਹੁਣ ਇਸ ਮੁਹਿੰਮ ਤਹਿਤ ਜ਼ਹਿਰੀਲੀ ਸ਼ਰਾਬ ਦੇ ਕਾਰੋਬਾਰੀਆਂ ਉੱਪਰ ਵੀ ਲੋਕ ਸ਼ਿਕੰਜਾ ਕੱਸਣ ਦੀ ਮੰਗ ਕਰ ਰਹੇ ਨੇ। ਪੰਜਾਬ ਵਿੱਚ ਧਰਤੀ ਹੇਠਲੇ ਪਾਣੀ ਦੇ ਤੇਜ਼ੀ ਨਾਲ ਘਟ ਰਹੇ ਪੱਧਰ ਨੂੰ ਧਿਆਨ ਵਿੱਚ ਰੱਖਦੇ ਹੋਏ ਰਾਜ ਸਰਕਾਰ ਨੇ ਝੋਨੇ ਦੀ ਸਿੱਧੀ ਬਿਜਾਈ ਦੀ ਮੁਹਿੰਮ ਅੱਜ ਤੋਂ ਸ਼ੁਰੂ ਕਰ ਦਿੱਤੀ। ਇਸ ਵਾਰ ਪੰਜ ਲੱਖ ਏਕੜ ਰਕਬੇ ਦੇ ਵਿੱਚ ਸਿੱਧੀ ਬਿਜਾਈ ਕਰਨ ਦਾ ਟੀਚਾ ਰੱਖਿਆ ਗਿਆ ਹੈ। ਇਸ ਬਾਰੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਕੇ ਖੁਦ ਇਸ ਬਾਰੇ ਜਾਣਕਾਰੀ ਦਿੱਤੀ ਹੈ। ਸਿੱਧੀ ਬਿਜਾਈ ਨੂੰ ਉਤਸ਼ਾਹਿਤ ਕਰਨ ਲਈ ਮੁੱਖ ਮੰਤਰੀ ਮਾਨ ਨੇ ਇਸ ਦੇ ਫਾਇਦੇ ਅਤੇ ਇਸ ਕੰਮ ਲਈ ਰਾਜ ਸਰਕਾਰ ਵੱਲੋਂ ਦਿੱਤੇ ਜਾ ਰਹੇ ਸਹਿਯੋਗ ਤੇ ਵੀ ਜ਼ੋਰ ਦਿੱਤਾ ਹੈ। ਗੌਰਤਲਬ ਹੈ ਕਿ ਮੁੱਖ ਮੰਤਰੀ ਨੇ ਟਵੀਟ ਕਰਕੇ ਲਿਖਿਆ ਕਿ ਪੰਜਾਬ ਦੇ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਲਈ ਪੰਜਾਬ ਭਰ ਵਿੱਚ ਅੱਜ ਤੋਂ ਝੋਨੇ ਦੀ ਸਿੱਧੀ ਬਿਜਾਈ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਸਿੱਧੀ ਬਿਜਾਈ ਰਾਹੀਂ ਇਸ ਵਾਰ ਅਸੀਂ ਪੰਜ ਲੱਖ ਏਕੜ ਰਕਬੇ ਦਾ ਟੀਚਾ ਮਿੱਥਿਆ ਹੈ। ਇੱਕ ਪਾਸੇ ਜਿੱਥੇ ਸਿੱਧੀ ਬਿਜਾਈ ਰਾਹੀਂ ਪੰਦਰਾਂ ਤੋਂ ਵੀਹ ਪ੍ਰਤੀਸ਼ਤ ਪਾਣੀ ਦੀ ਬਚਤ ਹੁੰਦੀ ਹੈ, ਉੱਥੇ ਹੀ ਹੋਰ ਖਰਚਾ ਵੀ ਬਚਦਾ ਹੈ। ਐਤਕੀ ਬਾਸਮਤੀ ਦੀਆਂ ਕਿਸਮਾਂ ਵੀ ਸਿੱਧੀ ਬਿਜਾਈ ਰਾਹੀਂ ਬੀਜਣ ਵਾਲੇ ਕਿਸਾਨਾਂ ਨੂੰ ਸਰਕਾਰ ਵੱਲੋਂ ਬਰਾਬਰ ਸਹਾਇਤਾ ਰਾਸ਼ੀ ਦਿੱਤੀ ਜਾਵੇਗੀ। ਸਰਕਾਰ ਵੱਲੋਂ ਵਾਅਦੇ ਅਨੁਸਾਰ ਅਸੀਂ ਪੰਦਰਾਂ ਸੌ ਪ੍ਰਤੀ ਏਕੜ ਸਹਾਇਤਾ ਰਾਸ਼ੀ ਤੇ ਨਹਿਰੀ ਪਾਣੀ ਸਮੇਤ ਸਮੇਂ ਸਿਰ ਬਿਜਲੀ ਵੀ ਦੇਵਾਂਗੇ।
ਪੰਜਾਬ ਦੀ ਧਰਤੀ ਪ੍ਰਤੀ ਆਪਣਾ ਫਰਜ਼ ਨਿਭਾਉਂਦੇ ਹੋਏ ਕਿਸਾਨ ਭਰਾਓ, ਵੱਧ ਤੋਂ ਵੱਧ ਸਿੱਧੀ ਬਿਜਾਈ ਨੂੰ ਅਪਣਾਓ ਤੇ ਆਪਣੀ ਆਮਦਨ ਵਧਾਓ। ਗੌਰਤਲਬ ਹੈ ਕਿ ਸਿੱਧੀ ਬਿਜਾਈ ਤਕਨੀਕ ਰਾਹੀਂ ਸਿਰਫ ਪੰਦਰਾਂ ਤੋਂ ਵੀਹ ਫੀਸਦੀ ਤੱਕ ਪਾਣੀ ਦੀ ਬਚਤ ਹੁੰਦੀ ਹੈ, ਸਗੋਂ ਹੋਰ ਵੀ ਖਰਚਾ ਘੱਟ ਆਉਂਦਾ ਹੈ। ਸਰਕਾਰ ਨੇ ਐਲਾਨ ਕੀਤਾ ਹੈ ਕਿ ਜੋ ਕਿਸਾਨ ਬਾਸਮਤੀ ਦੀਆਂ ਕਿਸਮਾਂ ਦੀ ਵੀ ਸਿੱਧੀ ਬਿਜਾਈ ਕਰਨਗੇ, ਉਹਨਾਂ ਨੂੰ ਪੰਦਰਾਂ ਸੌ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਆਰਥਿਕ ਸਹਾਇਤਾ ਦਿੱਤੀ ਜਾਵੇਗੀ। ਸਰਕਾਰ ਵਾਅਦੇ ਅਨੁਸਾਰ ਸਿੱਧੀ ਬਿਜਾਈ ਅਪਣਾਉਣ ਵਾਲੇ ਕਿਸਾਨਾਂ ਨੂੰ ਸਮੇਂ ਸਿਰ ਨਹਿਰੀ ਪਾਣੀ ਅਤੇ ਬਿਜਲੀ ਉਪਲਬਧ ਕਰਵਾਏਗੀ। ਸਰਕਾਰ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਵੱਧ ਤੋਂ ਵੱਧ ਸਿੱਧੀ ਬਿਜਾਈ ਨੂੰ ਅਪਣਾਉਣ, ਧਰਤੀ ਮਾਂ ਨੂੰ ਬਚਾਉਣ ਅਤੇ ਆਪਣੀ ਆਮਦਨ 'ਚ ਵਾਧਾ ਕਰਨ ਵਿੱਚ ਯੋਗਦਾਨ ਪਾਉਣ। ਪੰਜਾਬ ਦੇ ਖੇਤੀਬਾੜੀ ਤੇ ਕਿਸਾਨ ਭਲਾਈ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਵੀ ਇਸ ਵਾਰ ਸਿੱਧੀ ਬਿਜਾਈ ਲਈ ਜੰਮ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਨੇ ਟਿਕਾਊ ਖੇਤੀਬਾੜੀ ਨੂੰ ਉਤਸ਼ਾਹਿਤ ਕਰਨ ਅਤੇ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਵਾਸਤੇ ਇਸ ਸਾਉਣੀ ਸੀਜ਼ਨ ਦੌਰਾਨ ਪੰਜ ਲੱਖ ਏਕੜ ਰਕਬੇ ਨੂੰ ਝੋਨੇ ਦੀ ਸਿੱਧੀ ਬਿਜਾਈ ਅਧੀਨ ਲਿਆਉਣ ਦਾ ਟੀਚਾ ਮਿੱਥਿਆ ਹੈ ਅਤੇ ਝੋਨੇ ਦੀ ਸਿੱਧੀ ਬਿਜਾਈ ਪੰਦਰਾਂ ਮਈ ਤੋਂ ਸ਼ੁਰੂ ਕਰਨ ਦੀ ਗੱਲ ਕਹੀ ਗਈ ਸੀ। ਕਿਸਾਨ ਵੀਰਵਾਰ ਤੋਂ ਸਿੱਧੀ ਬਿਜਾਈ ਤਕਨੀਕ ਦੀ ਵਰਤੋਂ ਕਰਕੇ ਝੋਨੇ ਦੀ ਕਾਸ਼ਤ ਸ਼ੁਰੂ ਕਰ ਰਹੇ ਨੇ। ਪੰਜਾਬ ਸਰਕਾਰ ਝੋਨੇ ਦੀ ਸਿੱਧੀ ਬਿਜਾਈ ਤਕਨੀਕ ਅਪਣਾਉਣ ਵਾਲੇ ਕਿਸਾਨਾਂ ਨੂੰ ਵਿੱਤੀ ਸਹਾਇਤਾ ਦੇ ਰਹੀ ਹੈ ਅਤੇ ਦੂਜੇ ਪਾਸੇ ਸੂਬਾ ਸਰਕਾਰ ਨੇ ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਚਾਲੀ ਕਰੋੜ ਰੁਪਏ ਦਾ ਬਜਟ ਵੀ ਅਲਾਟ ਕੀਤਾ ਹੈ। ਕਿਸਾਨ ਦਸ ਮਈ ਤੋਂ ਤੀਹ ਜੂਨ ਦੋ ਹਜ਼ਾਰ ਪੱਚੀ ਤੱਕ ਆਨਲਾਈਨ ਪੋਰਟਲ ਉੱਤੇ ਡੀ ਐਸ ਆਰ ਸਕੀਮ ਲਈ ਰਜਿਸਟਰ ਕਰ ਸਕਦੇ ਨੇ। ਖੇਤੀਬਾੜੀ ਮੰਤਰੀ ਨੇ ਦੱਸਿਆ ਕਿ ਬਾਸਮਤੀ ਕਾਸ਼ਤਕਾਰ ਵੀ ਡੀ ਐਸ ਆਰ ਤਕਨੀਕ ਅਪਣਾਉਣ ਅਤੇ ਸੀਜ਼ਨ ਤੋਂ ਪ੍ਰਤੀ ਏਕੜ ਪੰਦਰਾਂ ਸੌ ਰੁਪਏ ਪ੍ਰਤੀ ਵਿੱਤੀ ਪ੍ਰੋਤਸਾਹਨ ਪ੍ਰਾਪਤ ਕਰਨ। ਉਹਨਾਂ ਦੱਸਿਆ ਕਿ ਬਾਸਮਤੀ ਸਮੇਤ ਝੋਨੇ ਦੀ ਸਿੱਧੀ ਬਿਜਾਈ ਅਧੀਨ ਖੇਤਾਂ ਦੀ ਤਸਦੀਕ ਇੱਕ ਜੁਲਾਈ ਤੋਂ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਤੱਕ ਕੀਤੀ ਜਾਵੇਗੀ। ਦਿੱਲੀ ਦੇ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਓਖਲਾ ਲੈਂਡਫਿਲ ਸਾਈਟ ਤੇ ਦੌਰੇ ਤੇ ਪਹੁੰਚ ਕੇ ਜਿੱਥੇ ਦਾਅਵਾ ਕੀਤਾ ਕਿ ਜਿਵੇਂ ਡਾਇਨਾਸੌਰ ਅਲੋਪ ਹੋ ਗਏ, ਉਸ ਤਰ੍ਹਾਂ ਇਹ ਲੈਂਡਫਿਲ ਵੀ ਦੇਸ਼ ਵਿੱਚੋਂ ਅਲੋਪ ਹੋਣ ਵਾਲੇ ਨੇ, ਉੱਥੇ ਹੀ ਸਫਾਈ ਬਾਰੇ ਵੀ ਵੱਡਾ ਬਿਆਨ ਦਿੱਤਾ ਹੈ। ਪ੍ਰਧਾਨ ਮੰਤਰੀ ਮੋਦੀ ਦੇ ਨਜ਼ਰੀਏ ਸਮੇਤ ਉਹਨਾਂ ਮੁੱਖ ਮੰਤਰੀ ਰੇਖਾ ਗੁਪਤਾ ਦੇ ਕੰਮ ਦੀ ਸ਼ਲਾਘਾ ਕੀਤੀ। ਅਕਤੂਬਰ ਦੋ ਹਜ਼ਾਰ ਪੱਚੀ ਤੱਕ ਉਹਨਾਂ ਵੀਹ ਲੱਖ ਮੀਟ੍ਰਿਕ ਟਨ ਪੁਰਾਣਾ ਕੂੜਾ ਹਟਾਉਣ ਦੀ ਗੱਲ ਕਹੀ ਹੈ, ਜਿਸ ਤੋਂ ਬਾਅਦ ਇਹ ਪਹਾੜ ਲਗਭਗ ਅਲੋਪ ਹੋ ਜਾਵੇਗਾ। ਉਹਨਾਂ ਕਿਹਾ ਕਿ ਸਾਡਾ ਟੀਚਾ ਦੋ ਹਜ਼ਾਰ ਅਠਾਈ ਤੱਕ ਦਿੱਲੀ ਤੋਂ ਸਾਰੇ ਕੂੜੇ ਦੇ ਢੇਰ ਖਤਮ ਕਰਨਾ ਹੈ। ਇਸ ਤੋਂ ਬਾਅਦ ਇਹ ਲੈਂਡਫਿਲ ਸਿਰਫ ਤਸਵੀਰਾਂ ਵਿੱਚ ਹੀ ਰਹਿ ਜਾਣਗੇ। ਗੌਰਤਲਬ ਹੈ ਕਿ ਇਹ ਲੈਂਡਫਿਲ ਸਾਈਟ ਸਭ ਤੋਂ ਪੁਰਾਣੀ ਹੈ। ਇਸ ਲੈਂਡਫਿਲ ਸਾਈਟ ਤੇ ਜਮ੍ਹਾਂ ਹੋਏ ਕੂੜੇ ਨੂੰ ਹਟਾਉਣ ਦੀ ਕਵਾਇਦ ਸਭ ਤੋਂ ਪਹਿਲਾਂ ਸ਼ੁਰੂ ਕੀਤੀ ਗਈ ਸੀ। ਕੂੜੇ ਤੋਂ ਬਿਜਲੀ ਪੈਦਾ ਕਰਨ ਲਈ ਪਲਾਂਟ ਨੇੜੇ-ਤੇੜੇ ਸਥਾਪਿਤ ਕੀਤੇ ਗਏ ਅਤੇ ਕੂੜੇ ਦੇ ਨਿਪਟਾਰੇ ਲਈ ਹੋਰ ਉਪਾਅ ਕੀਤੇ ਗਏ ਸਨ। ਵਾਤਾਵਰਣ ਮੰਤਰੀ ਨੇ ਇਸ ਸਭ ਦਾ ਜਾਇਜ਼ਾ ਲਿਆ ਤੇ ਅਧਿਕਾਰੀਆਂ ਨਾਲ ਇਸ ਕੰਮ ਨੂੰ ਤੇਜ਼ ਕਰਨ ਬਾਰੇ ਵੀ ਗੱਲਬਾਤ ਕੀਤੀ। ਹੋਰ ਕੀ ਕਿਹਾ ਇਸ ਦੌਰਾਨ ਮੰਤਰੀ ਮਨਜਿੰਦਰ ਸਿਰਸਾ ਨੇ, ਆਓ ਦੇਖਦੇ ਹਾਂ।
देखो, जो देश के प्रधानमंत्री जी ने विकसित दिल्ली दिल्ली के लोगों को आश्वासन दिलाया था और ये कहा था कि मुझे जिम्मेवारी दे दो, आज दिल्ली के अंदर जो कूड़े के पहाड़ से जाने वाली दिल्ली जाने जाने वाली दिल्ली थी, उसके ऊपर तेजी से काम हो रहा है। आज हमारे दिल्ली के महापौर सरदार इकबाल सिंह जी और हमारे रामवीर सिंह जी बिधूड़ी साहब, एम पी साहब, और हम लोग यहाँ पहुंचे हैं। ये जो यहाँ पे वेस्ट डिस्पोजल है, लेगेसी वेस्ट है, जो कूड़े का पहाड़ है, ये जो हमारी कमिटमेंट है दिल्ली के साथ, जैसे डायनासोर लुप्त हो गए हैं ऐसे कूड़े के पहाड़ भी लुप्त होंगे, उसकी स्पीड का काम पूरी प्रोसेस से चले और जो माननीय मुख्यमंत्री रेखा गुप्ता जी का विजन है उसके मुताबिक ये जल्दी खत्म हो, उस पर आज हमने ये सारी यहाँ पे आके जानकारी ली है। मुझे बहुत खुशी हुई कि दो हज़ार पच्चीस का टारगेट है इन पहाड़ों को ख़त्म करने का, दिसंबर का, और लगभग बीस लाख मैट्रिक टन कूड़ा आने वाले चार महीनों में यहाँ से और हटा दिया जाएगा। ये सारा लेगेसी वेस्ट है। जैसे हमें दिल्ली में आपदा बीमारी लेगेसी में मिली थी, ये वेस्ट भी लेगेसी में मिला है। तो इसको हटाना, इसको बराबर करके यहाँ पर कूड़े के पहाड़ को ख़त्म करना एक बड़ा चैलेंज था, लेकिन उस चैलेंज को हमारी सरकार ने एक्सेप्ट किया और हम बहुत तेज़ी से उसमें बढ़ रहे हैं। दो हज़ार अट्ठाईस तक दिल्ली में कोई कूड़े का पहाड़ नहीं रहेगा, बिल्कुल ज़मीन भी ख़त्म नीचे तक बराबर कर चुके होंगे। और उसको हम जिस कूड़े के पहाड़ कभी कहा जाता था उनको पार्कों का दिल्ली शहर कहा जाएगा। मुझे लगता है कि ये अपने आप में दिल्ली के लिए एक चमत्कार से कम नहीं होगा।
ਗੌਰਤਲਬ ਹੈ ਕਿ ਦਿੱਲੀ ਦੀਆਂ ਸਾਰੀਆਂ ਰਿਹਾਇਸ਼ੀ ਕਲੋਨੀਆਂ ਤੇ ਵਪਾਰਕ ਖੇਤਰਾਂ ਤੋਂ ਰੋਜ਼ਾਨਾ ਪੈਦਾ ਹੋਣ ਵਾਲੇ ਲਗਭਗ ਦਸ ਬਾਰਾਂ ਹਜ਼ਾਰ ਮੀਟ੍ਰਿਕ ਟਨ ਕੂੜੇ ਦੇ ਨਿਪਟਾਰੇ ਲਈ ਐਮਸੀਡੀ ਜ਼ਿੰਮੇਵਾਰ ਹੈ। ਹਰ ਰੋਜ਼ ਪੈਦਾ ਹੋਣ ਵਾਲੇ ਕੂੜੇ ਦਾ ਬੱਤੀ ਪ੍ਰਤੀਸ਼ਤ ਖਾਦ ਬਣਾਉਣ ਯੋਗ ਪਦਾਰਥ ਹੁੰਦਾ ਹੈ। ਹੋਰ ਰਿਸਾਈਕਲ ਹੋਣ ਯੋਗ ਸਮੱਗਰੀਆਂ ਵਿੱਚ ਛੇ ਪੁਆਇੰਟ ਛੇ ਪ੍ਰਤੀਸ਼ਤ ਕਾਗਜ਼, ਇੱਕ ਪੁਆਇੰਟ ਪੰਜ ਪ੍ਰਤੀਸ਼ਤ ਪਲਾਸਟਿਕ, ਦੋ ਪੁਆਇੰਟ ਪੰਜ ਪ੍ਰਤੀਸ਼ਤ ਧਾਤ ਅਤੇ ਇਮਾਰਤਾਂ ਦੇ ਨਿਰਮਾਣ ਵਿੱਚ ਵਰਤੀਆਂ ਜਾਣ ਵਾਲੀਆਂ ਹੋਰ ਸਮੱਗਰੀਆਂ ਵੀ ਸ਼ਾਮਿਲ ਹਨ। ਪੰਜਾਬ ਦੇ ਆਬਕਾਰੀ ਮੰਤਰੀ ਹਰਪਾਲ ਚੀਮਾ ਨੇ ਕੇਂਦਰੀ ਮੰਤਰੀ ਪਿਊਸ਼ ਗੋਇਲ ਨੂੰ ਪੱਤਰ ਲਿਖ ਕੇ ਮੈਥਾਨੋਲ ਦੀ ਦੁਰਵਰਤੋਂ ਨੂੰ ਰੋਕਣ ਲਈ ਸਖਤ ਕਾਨੂੰਨ ਬਣਾਉਣ ਦੀ ਮੰਗ ਕੀਤੀ ਹੈ। ਸੂਬੇ ਵਿੱਚ ਮੈਥਾਨੋਲ ਤੋਂ ਬਣੀ ਜ਼ਹਿਰੀਲੀ ਸ਼ਰਾਬ ਕਾਰਨ ਕਈ ਮੌਤਾਂ ਹੋਈਆਂ ਹਨ, ਜਿਸ ਵਿੱਚ ਮਜੀਠਾ ਵਿੱਚ ਹਾਲ ਹੀ ਵਿੱਚ ਵਾਪਰੇ ਦੁਖਾਂਤ ਵੀ ਸ਼ਾਮਿਲ ਨੇ। ਉਹਨਾਂ ਨੇ ਇਸ ਮਾਮਲੇ ਨੂੰ ਰਾਸ਼ਟਰੀ ਹਿੱਤ ਵਿੱਚ ਦੇਖਣ ਦੀ ਅਪੀਲ ਕੀਤੀ ਹੈ। ਗੌਰਤਲਬ ਹੈ ਕਿ ਪਿਛਲੇ ਦੋ ਦਿਨਾਂ ਵਿੱਚ ਮਜੀਠਾ ਵਿੱਚ ਚੌਵੀ ਲੋਕਾਂ ਦੀ ਮੌਤ ਹੋਈ, ਜਦੋਂ ਕਿ ਮਾਰਚ ਦੋ ਹਜ਼ਾਰ ਚੌਵੀ ਵਿੱਚ ਸੰਗਰੂਰ ਵਿੱਚ ਇੱਕੀ ਲੋਕਾਂ ਦੀ ਮੌਤ ਹੋ ਗਈ। ਕੇਂਦਰੀ ਮੰਤਰੀ ਨੂੰ ਲਿਖੇ ਇੱਕ ਪੱਤਰ ਵਿੱਚ ਹਰਪਾਲ ਚੀਮਾ ਨੇ ਉਦਯੋਗ ਐਕਟ ਉੱਨੀ ਸੌ ਇਕਵੰਜਾ ਦੇ ਤਹਿਤ ਮਿਥਾਈਲ ਅਲਕੋਹਲ ਨੂੰ ਵਰਤੋਂ ਨੂੰ ਨਿਯਮਿਤ ਕਰਨ ਤੇ ਤੁਰੰਤ ਕਾਰਵਾਈ ਦੀ ਮੰਗ ਕੀਤੀ ਹੈ। ਪੱਤਰ ਵਿੱਚ ਵਿੱਤ ਮੰਤਰੀ ਨੇ ਮੇਥਾਨੋਲ ਦੀ ਵਰਤੋਂ ਕਰਕੇ ਤਿਆਰ ਕੀਤੀ ਗਈ ਨਕਲੀ ਸ਼ਰਾਬ ਦੇ ਸੇਵਨ ਨਾਲ ਹੋਣ ਵਾਲੀਆਂ ਵੱਡੀਆਂ ਤਰਾਸਦੀਆਂ ਦਾ ਜ਼ਿਕਰ ਕੀਤਾ ਅਤੇ ਇਸ ਸਬੰਧ ਵਿੱਚ ਲੋੜੀਂਦੇ ਸਖਤ ਕਾਨੂੰਨਾਂ ਦੀ ਘਾਟ ਨੂੰ ਰੇਖਾਂਕਿਤ ਕੀਤਾ ਹੈ। ਉਹਨਾਂ ਕਿਹਾ ਕਿ ਇਥਾਈਲ ਅਲਕੋਹਲ ਨਾਲ ਮੈਥਾਨੋਲ ਦੀ ਦਿੱਖ, ਗੰਧ ਅਤੇ ਨਸ਼ਾ ਵਿੱਚ ਸਮਾਨਤਾ ਹੋਣ ਕਾਰਨ ਇਸ ਦੀ ਵਰਤੋਂ ਨਕਲੀ ਸ਼ਰਾਬ ਬਣਾਉਣ ਵਿੱਚ ਕੀਤੀ ਜਾਂਦੀ ਹੈ, ਜਿਸ ਕਾਰਨ ਇਹ ਬਹੁਤ ਸਾਰੇ ਲੋਕਾਂ ਦੀ ਮੌਤ ਦਾ ਕਾਰਨ ਬਣਦੀ ਹੈ। ਉਹਨਾਂ ਕਿਹਾ ਕਿ ਉਦਯੋਗ ਐਕਟ ਉੱਨੀ ਸੌ ਇਕਵੰਜਾ ਦੇ ਤਹਿਤ ਉਦਯੋਗਿਕ ਸ਼ਰਾਬ ਨੂੰ ਨਿਯਮਿਤ ਕਰਨ ਦੀਆਂ ਕੇਂਦਰ ਸਰਕਾਰ ਦੀਆਂ ਸ਼ਕਤੀਆਂ ਦੇ ਬਾਵਜੂਦ ਮਿਥਾਈਲ ਅਲਕੋਹਲ ਇੱਕ ਅਜਿਹੇ ਖੇਤਰ ਵਿੱਚ ਆਉਂਦਾ ਹੈ ਜੋ ਨਿਗਰਾਨੀ ਅਤੇ ਲਾਗੂ ਕਰਨ ਵਿੱਚ ਯੋਜਨਾਬੱਧ ਅਸਫਲਤਾਵਾਂ ਨੂੰ ਦਰਸਾ ਰਿਹਾ ਹੈ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਪੰਜਾਬ ਕਾਨੂੰਨੀ ਢਾਂਚਾ ਇਸ ਪਦਾਰਥ ਦੀ ਸਪਲਾਈ ਲੜੀ ਵਿੱਚ ਕਮਜ਼ੋਰੀਆਂ ਨੂੰ ਢੁਕਵੇਂ ਢੰਗ ਨਾਲ ਹੱਲ ਨਹੀਂ ਕਰਦਾ ਤੇ ਨਾ ਹੀ ਇਹ ਟਰੈਕਿੰਗ ਤਰੀਕਿਆਂ, ਖਰੀਦਦਾਰਾਂ ਦੀ ਰਜਿਸਟ੍ਰੇਸ਼ਨ ਜਾਂ ਅੰਤਰਰਾਜੀ ਨਿਯਮਾਂ ਨੂੰ ਲਾਜ਼ਮੀ ਬਣਾਉਂਦਾ ਹੈ। ਰਾਸ਼ਟਰੀ ਹਿੱਤ ਵਿੱਚ ਮੈਥਾਨੋਲ ਨੂੰ ਕੰਟਰੋਲ ਕਰਨ ਦੇ ਮਾਮਲੇ ਤੇ ਵਿਚਾਰ ਕਰਨ ਦੀ ਅਪੀਲ। ਕੇਂਦਰੀਕ੍ਰਿਤ ਅਤੇ ਕਾਨੂੰਨੀ ਤੌਰ ਤੇ ਲਾਗੂ ਕਰਨ ਯੋਗ ਕਾਰਵਾਈ ਦੀ ਮੰਗ ਕਰਦੇ ਹੋਏ ਚੀਮਾ ਨੇ ਕੇਂਦਰ ਨੂੰ ਰਾਸ਼ਟਰੀ ਹਿੱਤ ਵਿੱਚ ਮੀਥੇਨੌਲ ਨੂੰ ਕੰਟਰੋਲ ਕਰਨ ਦੇ ਮੁੱਦੇ ਤੇ ਵਿਚਾਰ ਕਰਨ ਦੀ ਅਪੀਲ ਕੀਤੀ। ਉਹਨਾਂ ਨੇ ਉਦਯੋਗ ਐਕਟ ਉੱਨੀ ਸੌ ਇਕਵੰਜਾ ਵਿੱਚ ਤੁਰੰਤ ਸੋਧ ਦੀ ਸਿਫਾਰਿਸ਼ ਕੀਤੀ ਤਾਂ ਜੋ ਮੀਥੇਨੌਲ ਨੂੰ ਇੱਕ ਨਿਯੰਤਰਿਤ ਉਦਯੋਗ ਪਦਾਰਥ ਵਜੋਂ ਸਪਸ਼ਟ ਤੌਰ ਤੇ ਸ਼ਾਮਿਲ ਕੀਤਾ ਜਾ ਸਕੇ। ਉਹਨਾਂ ਕਿਹਾ ਕਿ ਇਸ ਦੇ ਨਾਲ ਹੀ ਇਸ ਪਦਾਰਥ ਦੇ ਨਿਰਮਾਣ, ਵਿਕਰੀ, ਸਟੋਰੇਜ ਅਤੇ ਆਵਾਜਾਈ ਨੂੰ ਨਿਯਮਿਤ ਕਰਨ ਲਈ ਖਾਸ ਅਤੇ ਬਾਈਂਡਿੰਗ ਨਿਯਮ ਜਾਂ ਨੋਟੀਫਿਕੇਸ਼ਨ ਜਾਰੀ ਕੀਤੇ ਜਾਣੇ ਚਾਹੀਦੇ ਨੇ। ਉਹਨਾਂ ਨੇ ਮੈਥਾਨੋਲ ਦੀ ਆਵਾਜਾਈ ਨੂੰ ਟਰੈਕ ਅਤੇ ਟਰੇਸ ਕਰਨ ਲਈ ਬਾਰਕੋਡਿੰਗ ਜਾਂ ਇਲੈਕਟ੍ਰੋਨਿਕ ਟਰੈਕਿੰਗ, ਖਰੀਦਦਾਰਾਂ ਦੀ ਲਾਜ਼ਮੀ ਰਜਿਸਟ੍ਰੇਸ਼ਨ ਅਤੇ ਵਰਤੋਂ ਦਸਤਾਵੇਜ਼ ਵਰਗੇ ਉਪਾਵਾਂ ਸੰਬੰਧੀ ਇੱਕ ਕੇਂਦਰੀ ਆਦੇਸ਼ ਲਾਗੂ ਕਰਨ ਦਾ ਸੁਝਾਅ ਵੀ ਦਿੱਤਾ ਹੈ। ਹਾਲ ਦੀ ਘੜੀ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।